ਕੱਟ ਕਰਾਓ ਪਹਿਲਾਂ। ਉਹ ਨਹੀਂ ਹੈਗੀ ਉਹ ਮਾਰ। ਉਹ ਗੈਸ ਸੀ ਯਾਰ, ਗੈਸ ਨਹੀਂ, ਗੈਸ ਗੈਸ।
ਗੈਸ ਸੀਗੀ ਆ।
ਬਹੁਤ ਛੋਟੀ ਆ। ਪਾਣੀ ਪਾਓ।
ਸਪਾਰਕਿੰਗ ਹੋ ਗਈ, ਸਪਾਰਕਿੰਗ।
ਕੱਟ ਕਰਾਓ ਪਹਿਲਾਂ। ਉਹ ਨਹੀਂ ਹੈਗੀ ਉਹ ਮਾਰ। ਉਹ ਗੈਸ ਸੀ ਯਾਰ, ਗੈਸ ਨਹੀਂ, ਗੈਸ।
ਗੈਸ ਸੀਗੀ ਆ। ਹਾਂਜੀ, ਇੱਥੇ ਜੀ ਹੁਣੇ ਅਸੀਂ ਡਿਊਟੀ ਦਿੰਦੇ ਪਏ, ਮਾਰਕੀਟ ਕਮੇਟੀ ਫਿਰੋਜ਼ਪੁਰ ਸਿਟੀ ਵੱਲੋਂ ਡਿਊਟੀ ਲੱਗੀ ਸਾਡੀ ਜੀ, ਤੇ ਇੱਥੇ ਅਸੀਂ ਆਏ ਸੀਗੇ ਤੇ ਇੱਥੇ ਮਾੜੇ ਸਪਾਰਕ ਹੋਈ ਤੇ ਫਿਰ ਵੀ ਲੇਕਿਨ ਪ੍ਰਸ਼ਾਸਨ ਦੇ ਬੰਦੇ ਕਾਫੀ ਵਧੀਆ ਸੀਗੇ ਜੀ। ਉਹਨਾਂ ਨੂੰ ਦੱਸਿਆ ਗਿਆ ਕਿ ਅੱਗ ਲੱਗ ਗਈ ਜੀ, ਤੇ ਜਿਵੇਂ ਅੱਗ ਲੱਗੀ ਨਜ਼ਰ ਪੈ ਗਈ ਸਾਡੀ, ਅਸੀਂ ਦੱਸਿਆ ਭਾਈ ਸਾਹਿਬ ਅੱਗ ਲੱਗ ਗਈ, ਤੇ ਵਾਪਰ ਜਾਣਾ ਸੀ ਬਹੁਤ ਵੱਡਾ ਹਾਦਸਾ ਜੀ।
ਤੇ ਕਿਹੜੀ ਥਾਂ ਤੇ ਅੱਗ ਲੱਗੀ?
ਇਹ ਜੀ ਆਪਣਾ ਊਧਮ ਸਿੰਘ ਚੌਂਕ ਦੇ ਇੱਥੇ ਪ੍ਰੋਗਰਾਮ ਚੱਲਦਾ ਪਿਆ ਸੀਗਾ ਜੀ, ਉਹਨਾਂ ਦਾ ਉਦਘਾਟਨ ਹੈਗਾ ਜੀ ਮੂਰਤੀ ਦਾ, ਬਿਲਕੁਲ ਉਹਦੇ ਸਾਹਮਣੇ ਹੈ ਜੀ ਆਪਣਾ ਜਿਹੜਾ ਸ਼ੋਰੂਮ ਖਾਣ ਪੀਣ ਦਾ ਜੀ, ਉੱਥੇ ਲੱਗੀ ਹੈ।
ਬਚਾਅ ਹੋ ਗਿਆ?
ਬਿਲਕੁਲ ਬਚਾਅ ਹੋ ਗਿਆ ਜੀ, ਬਹੁਤ ਵਧੀਆ ਬੰਦੇ ਸੀ।
ਅੱਗ ਲੱਗਣ ਦੇ ਕਾਰਨ ਕੀ ਸੀਗੇ?
ਅੱਗ ਇੱਥੇ ਕਹਿੰਦੇ ਜੀ ਗੈਸ ਸਰਕਟ ਹੋਇਆ ਜੀ, ਤਾਰਾਂ ਜੁੜ ਗਿਆ ਸੀ ਆਪਸ 'ਚ ਜੀ, ਤੇ ਨਜ਼ਰ ਪੈ ਗਈ ਸੀ ਮੇਰੀ, ਇੱਥੇ ਡਿਊਟੀ ਲੱਗੀ ਸੀ ਸਰਕਾਰੀ ਸਾਡੀ ਜੀ, ਤੇ ਦੱਸਿਆ ਤੇ ਮੌਕੇ ਤੇ ਬੰਦੇ ਬਾਹਰ ਕੱਢ ਲਏ ਸੀ।
ਕਿੰਨੇ ਕੁ ਬੰਦੇ ਸੀ ਅੰਦਰ?
ਇੱਥੇ ਸੱਤ ਅੱਠ ਤੇ ਕੱਢੇ ਆ ਜੀ, ਬਾਕੀ ਉਹਨਾਂ ਨੂੰ ਦੱਸ ਕੇ ਪਿੱਛੋਂ ਸਪਲਾਈ ਬੰਦ ਕਰਵਾਤੀ ਹੈ, ਬਾਕੀ ਅੰਦਰ ਜਿਹੜੇ ਹੋ ਰਹੇ ਸੀ ਆਪ ਬਾਹਰ ਕੱਢੀ ਜਾਂਦੇ ਜੀ। ਅਸੀਂ ਮਾਰਕੀਟ ਕਮੇਟੀ ਫਿਰੋਜ਼ਪੁਰ ਸਿਟੀ ਵੱਲੋਂ ਆਏ ਹਾਂ ਜੀ ਇੱਥੇ। Thank you ਜੀ।